ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਪੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਬੀਤੀ ਰਾਤ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ। ਕੱਲ੍ਹ ਸ਼ਾਮੀ ਪੰਜ ਵਜੇ ਚੋਣ ਪ੍ਰਚਾਰ ਜਨਤਕ ਤੌਰ ਤੇ ਬੰਦ ਹੋ ਗਿਆ, ਪਰ ਜਿਹੜੀ ਰਾਤ ਸੀ ਉਹ ਉਮੀਦਵਾਰਾਂ ਵਾਸਤੇ, ਉਹਨਾਂ ਦੇ ਪ੍ਰਚਾਰਕਾਂ ਵਾਸਤੇ ਤੇ ਸਪੋਰਟਰਾਂ ਵਾਸਤੇ ਬੜੀ ਭਿਆਨਕ ਰਾਤ ਸੀ। ਸਾਰੀ ਰਾਤ ਹਰ ਉਮੀਦਵਾਰ, ਹਰ ਉਹਦਾ ਚਹੇਤਾ, ਹਰ ਸਪੋਰਟਰ ਆਪਣੀਆਂ ਗੱਡੀਆਂ ਲੈ ਕੇ ਘਰੋਂ ਘਰੀ, ਪਿੰਡੋਂ ਪਿੰਡੀ ਘੁੰਮਦਾ ਰਿਹਾ। ਘਰੋਂ ਘਰੀ ਮੀਟਿੰਗਾਂ ਹੁੰਦੀਆਂ ਰਹੀਆਂ। ਬਹੁਤ ਸਾਰੇ ਵਿਸ਼ਵਾਸ ਜਿਹੜੇ ਨੇ ਉਹ ਬਣੇ, ਬਹੁਤ ਸਾਰੇ ਵਿਸ਼ਵਾਸ ਟੁੱਟੇ, ਬਹੁਤ ਸਾਰੇ ਵਿਸ਼ਵਾਸ ਐਸੇ ਬਣੇ ਜਿਹੜੇ ਜਾਤੀ ਆਧਾਰ ਤੇ, ਪਰਿਵਾਰਕ ਆਧਾਰ ਤੇ, ਰਿਸ਼ਤਿਆਂ ਦੇ ਆਧਾਰ, ਪੁਰਾਣੇ ਜਿਹੜੇ ਟੁੱਟੇ ਹੋਏ ਰਿਸ਼ਤੇ ਸੀ ਉਹਨਾਂ ਦੇ ਆਧਾਰ ਤੇ ਜੋੜਨ ਦੀ ਕੋਸ਼ਿਸ਼ ਕੀਤੀ ਗਈ। ਇੱਥੋਂ ਤੱਕ ਵੀ ਆਇਆ ਕਿ ਮਤਲਬ ਬਹੁਤ ਸਾਰੇ ਲੈਣ ਦੇਣ ਹੋਏ, ਬਹੁਤ ਸਾਰੇ ਵਾਅਦੇ ਕੀਤੇ ਗਏ, ਬਹੁਤ ਸਾਰੇ ਧਮਕੀਆਂ ਦਿੱਤੀਆਂ ਗਈਆਂ। ਅਜਿਹੇ ਸਾਰੇ ਮਾਹੌਲ ਦੇ ਵਿੱਚ ਸਾਰੀ ਰਾਤ ਜਿਹੜੀ ਆ ਉਹ ਨੁੱਕੜ ਨੁੱਕੜ ਮੀਟਿੰਗਾਂ ਤੇ ਤੇ ਪ੍ਰਚਾਰ ਤੇ ਹੁੰਦੀ। ਪੁਰਾਣੀ ਕਹਾਵਤ ਸੀ ਕਿ ਤੂਤ ਦੀਆਂ ਟਾਹਣੀਆਂ ਝੁਕਦੀਆਂ। ਚੋਣ ਪ੍ਰਚਾਰ ਦੇ ਵਿੱਚ ਰਾਤੀ ਰਾਤ ਭਰ ਜਿਹੜੀਆਂ ਤੂਤ ਦੀਆਂ ਟਾਹਣੀਆਂ ਨੇ ਉਹ ਝੁਕਦੀਆਂ ਰਹੀਆਂ। ਜਿਹੜੇ ਬੜੇ ਬੜੇ ਵਿਸ਼ਵਾਸ ਲੈ ਕੇ, ਬੜੇ ਬੜੇ ਵਾਅਦੇ ਲੈ ਕੇ ਇੱਕ ਧਿਰ ਨਾਲ ਤੁਰੇ ਸੀ, ਉਹ ਰਿਸ਼ਤਿਆਂ ਦੀ ਆੜ 'ਚ, ਆਪਣੇ ਕਾਰੋਬਾਰਾਂ ਦੀ ਆੜ 'ਚ ਝੁਕਦੇ ਦਿਖਾਈ ਦਿੱਤੇ। ਬੜਾ ਖਤਰਨਾਕ ਮੰਜ਼ਰ ਹੈ। ਲੋਕਤੰਤਰ ਵਿਕਾਊ ਹੈ। ਲੋਕਤੰਤਰ ਦੀ ਰਾਖੀ ਕਰਨ ਵਾਲਾ ਇਸ ਵੇਲੇ ਕੋਈ ਵੀ ਧਿਰ ਨਜ਼ਰ ਨਹੀਂ ਆਉਂਦੀ। ਤਕਰੀਬਨ ਵੇਖਣ ਵਿੱਚ ਆਇਆ ਹੈ ਕਿ ਪ੍ਰਸ਼ਾਸਨ ਸ਼ਾਂਤ ਹੈ। ਫਾਰਮਲੀ ਤੌਰ ਤੇ ਨਾਕੇ ਲਾਏ ਜਾ ਰਹੇ ਨੇ, ਗੱਡੀਆਂ ਦੀਆਂ ਤਲਾਸ਼ੀਆਂ ਵੀ ਲਈਆਂ ਜਾ ਰਹੀਆਂ ਨੇ, ਪਰ ਰਾਤ ਭਰ ਅਜਿਹਾ ਕੋਈ ਮੰਜ਼ਰ ਸਾਹਮਣੇ ਨਹੀਂ ਆਇਆ। ਇੱਕ ਬੜੀ ਅਜੀਬ ਗੱਲ ਹੈ ਕਿ ਹਰ ਉਮੀਦਵਾਰ ਦੇ ਨਾਲ ਸਰਕਾਰੀ ਗਨਮੈਨ ਦਿੱਤੇ ਹੋਏ ਨੇ। ਉਹ ਸਰਕਾਰੀ ਮੁਲਾਜ਼ਮ ਨੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜੇ ਇਹੋ ਜਿਹੇ ਰਾਜਨੀਤਿਕ ਭੂਲ ਭੁਲੱਈਆ ਖੇਡੀ ਜਾ ਰਹੀ ਹੈ, ਉਸ ਦੀ ਪ੍ਰਸ਼ਾਸਨ ਤੱਕ ਪਹੁੰਚਾਉਣਾ ਜ਼ਿੰਮੇਵਾਰੀ ਬਣਦੀ ਹੈ।
ਪਰ ਅਜਿਹਾ ਬਹੁਤ ਘੱਟ ਵੇਖਣ ਵਿੱਚ ਆਇਆ, ਜਿਹੜਾ ਕਿਉਂਕਿ ਬਹੁਤ ਸਾਰੇ ਜਿਹੜੇ ਗਨਮੈਨ ਨੇ ਜਾਂ ਜਿਹੜੇ ਦਿੱਤੇ ਨੇ, ਸੁਰੱਖਿਆ ਗਾਰਡ ਦਿੱਤੇ ਨੇ, ਉਹ ਚੋਣਵੇਂ ਨੇ। ਜਿਨ੍ਹਾਂ ਜਿਨ੍ਹਾਂ ਦੇ ਉੱਤੇ ਉਮੀਦਵਾਰ ਨੇ ਉਂਗਲ ਰੱਖੀ, ਉਹਨਾਂ ਨੂੰ ਉਹੋ ਜਿਹੇ ਚੋਣਵੇਂ ਉਮੀਦਵਾਰ ਦਿੱਤੇ ਗਏ। ਆਪਣੀਆਂ ਧਿਰਾਂ ਨੂੰ ਛੱਡ ਕੇ ਬਗਾਨੀਆਂ ਧਿਰਾਂ ਦੇ ਤਰਲੇ ਮਾਰੇ ਗਏ, ਬਗਾਨੀਆਂ ਧਿਰਾਂ ਨੂੰ ਮਜਬੂਰ ਕੀਤਾ ਗਿਆ, ਬਗਾਨੀਆਂ ਧਿਰਾਂ ਨੂੰ ਪ੍ਰਲੋਭਨ ਦਿੱਤੇ ਗਏ। ਸਾਰੀਆਂ ਰਾਜਸੀ ਪਾਰਟੀਆਂ ਨੇ ਰਾਤ ਭਰ ਆਪਣਾ ਪੂਰਾ ਜੌ ਜਲਾਲ ਵਿਖਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਲਸੇ, ਮੁਜ਼ਾਹਰੇ ਤੇ ਚੋਣ ਪ੍ਰਚਾਰ ਬੰਦ ਸੀ। ਇਸ ਕਰਕੇ ਨੁੱਕੜ ਮੀਟਿੰਗਾਂ ਜਿਹੜੀਆਂ ਨੇ, ਘਰੋਂ ਘਰੀ ਮੀਟਿੰਗਾਂ ਜਿਹੜੀਆਂ ਨੇ, ਵਿਅਕਤੀ ਵਿਸ਼ੇਸ਼ਾਂ ਦੇ ਘਰ ਬੜੀਆਂ ਰੌਣਕਾਂ ਲੱਗੀਆਂ ਰਹੀਆਂ। ਇੱਥੋਂ ਤੱਕ ਕਿ ਮਤਲਬ ਉਹ ਬੰਦੇ ਜਿਹਨੇ ਜਿਹੜੇ ਬੜੀ ਬੜੀ ਦੂਰ ਦੇ ਰਿਸ਼ਤੇਦਾਰ ਸੀ, ਉਹਨਾਂ ਨੂੰ ਸੱਦਿਆ ਗਿਆ, ਉਹਨਾਂ ਦੇ ਸਮਝੌਤੇ ਕਰਾਏ ਗਏ, ਉਹਨਾਂ ਦੇ ਵਿਸ਼ਵਾਸ ਜਿਹੜੇ ਬਣੇ ਹੋਏ ਸੀ ਉਹਨਾਂ ਨੂੰ ਹਿਲਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਹੁਣ ਵੇਖਣ ਵਿੱਚ ਤਾਂ ਕੱਲ੍ਹ ਨੂੰ ਆਏਗਾ, ਜਦੋਂ ਪਹਿਲੀ ਤਰੀਕ ਨੂੰ, ਪਹਿਲੀ ਜੂਨ ਨੂੰ ਵੋਟਾਂ ਜਿਹੜੀਆਂ ਪੈਣਗੀਆਂ ਕਿ ਕਿਹੜੇ ਕਿਹੜੇ ਉਮੀਦਵਾਰ ਕਿਹੜੀ ਕਿਹੜੀ ਧਿਰ ਦੇ ਨਾਲ ਤੁਰਦੇ ਨੇ। ਇਹ ਵੇਖਣ ਦੇ ਵਿੱਚ ਆਪਾਂ ਨੂੰ ਕਰਨਾ ਪਵੇਗਾ, ਇੰਤਜ਼ਾਰ ਕਰਨਾ ਪਵੇਗਾ। ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਡਰ ਵੱਟ ਕੇ ਬੈਠੇ ਨੇ, ਉਹ ਕਿਸੇ ਨੂੰ ਕਿਸੇ ਨੂੰ ਕਿਸੇ ਨੂੰ ਵੀ ਆਪਣਾ ਸਹਿਯੋਗ ਦੇਣ ਜਾਂ ਨਾ ਦੇਣ ਬਾਰੇ ਕੋਈ ਚਰਚਾ ਜਨਤਕ ਤੌਰ ਤੇ ਨਹੀਂ ਕਰ ਰਹੇ। ਬਹੁਤ ਸਾਰੇ ਐਸੇ ਨੇ ਜਿਹੜੇ ਸਾਰਿਆਂ ਨੂੰ ਹਾਂ ਕਰੀ ਜਾ ਰਹੇ ਨੇ, ਜਿਹੜਾ ਆਉਂਦਾ ਉਹਨੂੰ ਉਹਨੂੰ ਕਹੀ ਜਾ ਰਹੇ ਨੇ ਕਿ ਵੋਟ ਤੈਨੂੰ ਪਾਈ ਜਾਵੇਗੀ। ਇਸ ਕਰਕੇ ਐਸੇ ਮੰਜ਼ਰ ਦੇ ਵਿੱਚ ਇਸ ਗੱਲ ਦਾ ਨਿਰਣੇ ਕਰਨਾ ਕਿ ਜਿੱਤ ਕਿਸ ਦੀ ਹੋਵੇਗੀ ਜਾਂ ਹਾਰ ਕਿਸ ਦੀ ਹੋਵੇਗੀ, ਬੜਾ ਮੁਸ਼ਕਲ ਹੈ। ਥੋੜ੍ਹੀ ਜਿਹੀ ਇੰਟਰਪਸ਼ਨ ਆਈ ਸੀਗੀ, ਇਸ ਕਰਕੇ ਮੈਂ ਅੱਗੇ ਵਧ ਰਿਹਾ। ਵੋਟਰ ਸੁਚੇਤ ਹੈ, ਵੋਟਰ ਆਪਣੀਆਂ ਮੁਫਤ ਦੀਆਂ ਸਹੂਲਤਾਂ ਪ੍ਰਤੀ ਜ਼ਿਆਦਾ ਸੁਚੇਤ ਹੈ। ਵੋਟਰ ਇਸ ਗੱਲ ਤੇ ਟਿਕ ਕੇ ਬੈਠਾ ਹੈ ਕਿ ਉਸ ਨੂੰ ਮਿਹਨਤ ਕਰਨ, ਮਜ਼ਦੂਰੀ ਕਰਨ ਜਾਂ ਆਪਣਾ ਰੁਜ਼ਗਾਰ ਚਲਾਉਣ ਤੋਂ ਬਗੈਰ ਸਰਕਾਰੀ ਤੌਰ ਤੇ ਸਹੂਲਤਾਂ ਕਿਵੇਂ ਮਿਲਦੀਆਂ ਨੇ। ਹਰ ਪਾਰਟੀ, ਹਰ ਵਿੰਗ, ਹਰ ਉਮੀਦਵਾਰ, ਚਾਹੇ ਉਹ ਆਜ਼ਾਦ ਹੈ, ਚਾਹੇ ਉਹ ਕਿਨਾ ਕਿਸੇ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ ਹੈ, ਚਾਹੇ ਸਰਕਾਰ ਨਾਲ ਜੁੜਿਆ ਹੈ, ਚਾਹੇ ਵਿਰੋਧੀ ਧਿਰ ਨਾਲ ਜੁੜਿਆ, ਉਹ ਪੰਜਾਬ ਦੇ, ਖਾਸ ਕਰਕੇ ਦੇਸ਼ ਦੇ ਕਿਸੇ ਵੀ ਮੁੱਦੇ ਉੱਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ, ਸਿਵਾਏ ਸਿਰਫ ਇਸ ਗੱਲ ਦੇ ਕਿ ਅਸੀਂ ਫਲਾਣੀ ਸਹੂਲਤ ਦਿਆਂਗੇ, ਫਲਾਣੀ ਸਹੂਲਤ ਦਿਆਂਗੇ। ਇੱਕ ਦੂਜੇ ਤੋਂ ਵੱਧ ਕੇ ਸਹੂਲਤਾਂ ਵਾਲੇ ਪਾਸੇ ਜ਼ੋਰ ਲੱਗ ਰਿਹਾ ਹੈ। ਪਰ ਕਿਤੇ ਵੀ ਇਹ ਗੱਲ ਸਾਹਮਣੇ ਨਹੀਂ ਆ ਰਹੀ ਕਿ ਕਿਸੇ ਵੀ ਮੈਨੀਫੈਸਟੋ ਦੇ ਵਿੱਚ ਜਾਂ ਕਿਸੇ ਵੀ ਉਮੀਦਵਾਰ ਵੱਲੋਂ ਇਸ ਗੱਲ ਦੀ ਚਰਚਾ ਕੀਤੀ ਗਈ ਹੋਵੇ ਕਿ ਉਹ ਰਾਸ਼ਟਰ ਦੇ ਜਿਹੜਾ ਹੈਗਾ ਕਿ ਨਾ ਅਰਥਚਾਰਾ ਹੈ, ਉਹਨੂੰ ਸੁਧਾਰਨ ਵੱਲ, ਰਾਸ਼ਟਰ ਦੀ ਐਡਮਿਨਿਸਟ੍ਰੇਸ਼ਨ ਨੂੰ ਸੁਧਾਰਨ ਵੱਲ, ਰਾਸ਼ਟਰ ਦੀ ਕਾਰਜ ਪ੍ਰਣਾਲੀ ਨੂੰ ਸੁਧਾਰਨ ਵਾਲੇ ਪਾਸੇ, ਰਾਸ਼ਟਰ ਰਾਸ਼ਟਰ ਦੇ ਹਿੱਤ ਦੇ ਵਿੱਚ ਸੰਸਦ ਦੇ ਵਿੱਚ ਹਰ ਮੈਂਬਰ ਨੂੰ ਆਪਣਾ ਵਿਚਾਰ ਰੱਖਣ ਦੀ ਦਾ ਅਧਿਕਾਰ ਦੇਣ ਬਾਰੇ ਕੋਈ ਚਰਚਾ ਨਹੀਂ ਹੋ ਰਹੀ। ਹਰ ਵਿਅਕਤੀ ਇਹ ਗੱਲ ਕਹਿ ਰਿਹਾ ਹੈ ਕਿ ਜੇ ਮੈਂ ਬਣਦਾ ਤੇ ਮੈਂ ਆਹ ਸਹੂਲਤਾਂ ਦਿਆਂਗਾ, ਦੂਸਰਾ ਕਹਿੰਦਾ ਨਹੀਂ, ਜੇ ਇਹ ਮੈਂ ਬਣਨਾ ਤਾਂ ਮੈਂ ਇਹਦੇ ਨਾਲੋਂ ਦੂਣੀਆਂ ਸਹੂਲਤਾਂ ਦਿਆਂਗਾ। ਇਹ ਸਾਰੇ ਦਾ ਸਾਰਾ ਪੈਸਾ ਤੁਹਾਡੇ ਟੈਕਸਾਂ ਦੇ ਵਿੱਚੋਂ ਜਾਣਾ ਹੈ। ਇਹ ਇਹ ਤੁਹਾਡੇ ਟੈਕਸਾਂ ਦੀ, ਤੁਹਾਨੂੰ ਟੈਕਸਾਂ ਦੀ ਮਾਰ ਪੈਣੀ ਹੈ। ਤੁਹਾਡੇ ਤੁਹਾਨੂੰ ਇਹਨਾਂ ਲੋਕਾਂ ਨੇ ਪ੍ਰਲੋਭਨ ਦੇ ਕੇ ਆਪ ਤੁਰ ਜਾਣਾ ਹੈ। ਮੁੜ ਕੇ ਟੈਕਸ ਅਧਿਕਾਰੀਆਂ ਨੇ ਤੁਹਾਡੀਆਂ ਰਿਟਰਨਾਂ ਲੱਭਣੀਆਂ ਸ਼ੁਰੂ ਕਰ ਦੇਣੀਆਂ ਨੇ। ਤੁਹਾਡੇ ਹਰ ਚੀਜ਼ ਦੇ ਉੱਤੇ, ਤੀਲਾਂ ਦੀ ਡੱਬੀ ਤੋਂ ਲੈ ਕੇ ਹਵਾਈ ਜਹਾਜ਼ ਤੱਕ ਜੋ ਵੀ ਖਰੀਦਦੇ ਹੋ, ਕੱਪੜਾ ਹੈ, ਤੁਹਾਡੇ ਰਸੋਈ ਦਾ ਖਰਚਾ ਹੈ, ਰਸੋਈ ਦਾ ਸਮਾਨ ਹੈ, ਉਹਨਾਂ ਸਾਰਿਆਂ ਦੇ ਉੱਤੇ ਟੈਕਸ ਦਿੱਤਾ ਜਾਂਦਾ ਹੈ। ਉਸ ਟੈਕਸ ਦੇ ਵਿੱਚੋਂ ਇਹ ਤੁਹਾਨੂੰ ਸਹੂਲਤਾਂ ਦੇਣ ਨੂੰ ਫਿਰਦੇ ਨੇ, ਜਦ ਕਿ ਇਹ ਉਹਨਾਂ ਟੈਕਸ ਦੇ ਆਧਾਰ ਤੇ ਸਾਨੂੰ ਸਾਡਾ ਵਿਕਾਸ ਹੋਣਾ ਚਾਹੀਦਾ ਸੀ, ਸਾਨੂੰ ਕੰਮ ਮਿਲਣਾ ਚਾਹੀਦਾ ਸੀ, ਸਾਨੂੰ ਰੁਜ਼ਗਾਰ ਮਿਲਦਾ, ਸਾਨੂੰ ਕਾਰੋਬਾਰ ਮਿਲਦਾ, ਸਾਨੂੰ ਸਾਡੇ ਸਾਡੇ ਇੰਡਸਟਰੀਆਂ ਲੱਗਦੀਆਂ, ਅਸੀਂ ਇੰਡਸਟਰੀਆਂ ਦੇ ਵਿੱਚ ਕੰਮ ਕਰਦੇ, ਇੰਡਸਟਰੀਆਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਜਿਹੜੇ ਨੇ ਉਹ ਆਪਣੀ ਕਮਾਈ ਕਰਦੇ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਦੇ, ਚੰਗੀ ਸਿਹਤ ਮਿਲਦੀ, ਚੰਗੀ ਸੁਰੱਖਿਆ ਮਿਲਦੀ। ਅੱਜ ਭਾਰਤ ਦੇ ਵਿੱਚ ਤਕਰੀਬਨ ਸਾਰੀਆਂ ਸਟੇਟਾਂ ਦੇ ਵਿੱਚ ਅਨਾਰਕੀ ਵਰਗੀ ਸਟੇਟ ਬਣੀ ਹੋਈ ਹੈ। ਹਰ ਸਰਕਾਰ ਦਾ ਵਿਰੋਧ ਸਿੱਧੇ ਜਾਂ ਅਸਿੱਧੇ ਤੌਰ ਤੇ ਹੋ ਰਿਹਾ ਹੈ। ਮਣੀਪੁਰ ਵਰਗੀ ਸਟੇਟ, ਅਸਾਮ ਵਰਗੀਆਂ ਸਟੇਟਾਂ ਦਾ ਬਹੁਤਾ ਹਿੱਸਾ ਜਿਹੜਾ ਹੈ ਉਹ ਉਹ ਬਾਗੀ ਹੋ ਚੁੱਕਾ ਹੈ। ਇਸੇ ਤਰੀਕੇ ਨਾਲ ਉੱਤਰਾਖੰਡ ਦੇ ਵਿੱਚ ਵੀ ਇਹੋ ਜਿਹੀ ਸਥਿਤੀ ਬਣਦੀ ਜਾ ਰਹੀ ਹੈ। ਜੰਮੂ ਕਸ਼ਮੀਰ 'ਚ ਵੀ ਇਹੋ ਜਿਹੀ ਸਥਿਤੀ ਬਣੀ ਹੋਈ ਹੈ। ਇਸ ਕਰਕੇ ਕੋਈ ਉਮੀਦਵਾਰ ਐਸਾ ਹੋਣਾ ਚਾਹੀਦਾ ਹੈ ਜਿਹੜਾ ਇਹ ਗੱਲ ਕਰੇ ਕਿ ਇਹ ਜਿਹੜੇ ਲੋਕ ਸੰਵਿਧਾਨ ਦੇ ਜਾਂ ਸਰਕਾਰ ਦੇ ਹਿਤੈਸ਼ੀ ਨਹੀਂ ਬਣਦੇ, ਉਹਦੇ ਖਿਲਾਫ ਜਾਂਦੇ ਨੇ, ਉਹਨਾਂ ਦੇ ਨਾਲ ਗੱਲ ਕੀਤੀ ਜਾਵੇ, ਉਹਨਾਂ ਨੂੰ ਮੂਲ ਧਾਰਾ ਦੇ ਵਿੱਚ ਜੋੜਿਆ ਜਾਵੇ ਤਾਂ ਕਿ ਦੇਸ਼ ਦਾ ਵਿਕਾਸ ਜਿਹੜਾ ਹੈ ਉਹ ਨਾਰਮਲ ਸਥਿਤੀ ਦੇ ਵਿੱਚ ਹੋ ਸਕੇ। ਬੜਾ ਅਜੀਬ ਜਿਹਾ ਸਨਾਟਾ ਛਾਇਆ ਰਿਹਾ ਸਾਰੀ ਰਾਤ। ਗੱਡੀਆਂ ਦੀਆਂ ਕੂਕਣ ਦੀਆਂ ਆਵਾਜ਼ਾਂ, ਹੂਟਰਾਂ ਦੀਆਂ ਆਵਾਜ਼ਾਂ ਗਲੀਆਂ, ਬਾਜ਼ਾਰਾਂ, ਸੜਕਾਂ ਦੇ ਉੱਤੇ ਆਮ ਵੇਖਣ ਵਿੱਚ ਆਈਆਂ। ਇੱਥੋਂ ਤੱਕ ਰਿਪੋਰਟਾਂ ਹੈ ਕਿ ਲੋਕਾਂ ਦੀਆਂ ਬਾਈਕਾਂ ਤੱਕ, ਖੇਤਾਂ ਦੇ ਵਿੱਚ ਤੱਕ ਜਿਹੜੇ ਬੰਦੇ ਸਹਿੰਦੇ ਸੀ, ਜਿਹੜੇ ਬੰਦੇ ਸਹਿੰਦੇ ਨੇ, ਜਿਨ੍ਹਾਂ ਬੰਦਿਆਂ ਦੀਆਂ ਰਿਸ਼ਤੇਦਾਰੀਆਂ ਜਾਂ ਕੋਈ ਸਾਂਝਾਂ ਖੇਤਰ ਦੇ ਵਿੱਚ ਖਿਲਰੀਆਂ ਹੋਈਆਂ ਨੇ, ਉਹਨਾਂ ਨਾਲ ਸੰਪਰਕ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਬੜਾ ਅਜੀਬ ਮੰਜ਼ਰ ਹੈ ਕਿ ਜਿਹੜੇ ਵਰਕਰ ਜਾਂ ਜਿਹੜੇ ਆਗੂ ਕਿਸੇ ਵੀ ਵਿਸ਼ੇਸ਼ ਪਾਰਟੀ ਦੇ ਨਾਲ ਕੰਮ ਕਰਦੇ ਨੇ, ਉਹਨਾਂ ਦੀ ਇੰਨੀ ਪੁੱਛਗਿੱਛ ਨਹੀਂ। ਜ਼ਿਆਦਾਤਰ ਉਹ ਲੋਕ ਨੇ ਜਿਹੜੇ ਬੰਦੇ ਵਿਰੋਧੀ ਧਿਰ ਚੋਂ ਨੇ, ਉਹਨਾਂ ਵਿਰੋਧੀ ਧਿਰ ਦਿਆਂ ਬੰਦਿਆਂ ਨੂੰ ਤੋੜਨ ਦੀ, ਲਾਲਚ ਦੇਣ ਦੀ, ਅਹੁਦੇ ਦੇਣ ਦੀ ਜਿਹੜੀ ਪ੍ਰਥਾ ਹੈ, ਜਿਹੜੀ ਵਾਅਦਿਆਂ ਦੀ ਇੱਕ ਲੜੀ ਬਣ ਬਣੀ ਹੋਈ ਹੈ, ਉਹ ਕੀਤੀ ਜਾ ਰਹੀ ਹੈ। ਐਸੀ ਸਥਿਤੀ ਦੇ ਵਿੱਚ ਭਾਰਤ ਵਰਗੇ ਲੋਕਤੰਤਰਿਕ ਦੇਸ਼ ਨੂੰ ਸੈਕੂਲਰ, ਸਮਾਜਵਾਦੀ, ਆਜ਼ਾਦ ਰੱਖਣਾ ਰੱਖਣਾ ਬਹੁਤ ਮੁਸ਼ਕਲ ਦੀ ਸਥਿਤੀ ਹੈ। ਪਾਰਲੀਮੈਂਟ ਵਿੱਚ ਗਿਆ ਹਰ ਮੈਂਬਰ ਇਸ ਗੱਲ ਦੀ ਮੋਹਰ ਹੈ ਕਿ ਅਸੀਂ ਦੇਸ਼ ਕਿਹੋ ਜਿਹਾ ਚਾਹੁੰਦੇ ਹਾਂ। ਪਾਰਲੀਮੈਂਟ ਵਿੱਚ ਗਿਆ ਹਰ ਇੱਕ ਵਿਅਕਤੀ ਜਿਸ ਨੂੰ ਆਹਾਂ ਚੁਣ ਕੇ ਭੇਜਣਾ ਹੈ, ਸਾਡੇ ਖਿਆਲਾਂ ਦੀ ਅਭਿਵਿਅਕਤੀ ਕਰਨ ਵਾਸਤੇ ਦੇ ਕਾਬਲ ਹੈ ਜਾਂ ਨਹੀਂ ਹੈ। ਉਹ ਰਾਸ਼ਟਰਪਤੀ ਆਪਣੇ ਲੋਕਾਂ ਪ੍ਰਤੀ, ਆਪਣੇ ਪ੍ਰਦੇਸ਼ ਪ੍ਰਤੀ, ਆਪਣੇ ਹਲਕੇ ਪ੍ਰਤੀ ਕਿੰਨਾ ਕੁ ਸਿੰਸੀਅਰ ਹੈ, ਇਸ ਗੱਲ ਦੀ ਘੋਖ ਕਰਨੀ ਜ਼ਰੂਰੀ ਹੈ, ਕਿਉਂਕਿ ਅੱਜ ਅਜੇ ਅਜੇ ਆਪਣੇ ਕੋਲ ਇੱਕ ਦਿਨ ਪਿਆ ਹੈ, ਕਿਉਂਕਿ ਬਹੁਤ ਸਾਰੀਆਂ ਇਲੈਕਸ਼ਨਾਂ ਹੋ ਚੁੱਕੀਆਂ ਨੇ। ਸੱਤਵਾਂ ਗੇੜ ਤੇ ਆਖਰੀ ਗੇੜ ਹੈ। ਅੱਜ ਅੱਜ ਦੀ ਜਿਹੜੀ ਜਦੋਜਹਿਦ ਹੈ ਨਿੱਜੀ ਤੌਰ ਤੇ ਘਰ ਘਰ ਦੀ ਜਾਂ ਛੋਟੀਆਂ ਛੋਟੀਆਂ ਘਰਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਨ ਦੀ, ਉਮੀਦਵਾਰ ਆਪਣਾ ਪੂਰਾ ਕੋਸ਼ਿਸ਼ ਕਰ ਰਹੇ। ਪਰ ਇੱਕ ਗੱਲ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਮੀਦਵਾਰ ਜ਼ਿਆਦਾ ਤੌਰ ਤੇ ਰਾਤ ਨੂੰ ਨਿਕਲਦੇ ਨੇ।
ਰਾਤ ਦਾ ਸਨਾਟਾ ਹੈ, ਰਾਤ ਦੇ ਸਨਾਟੇ ਦੇ ਵਿੱਚ ਲੋਕਾਂ ਦੇ ਬੂਹੇ ਖੜਕਾਏ ਜਾ ਰਹੇ ਨੇ। ਖਾਸ ਖਾਸ ਘਰਾਂ ਦੇ ਵਿੱਚ ਸੱਦਣ ਦਾ ਪ੍ਰਬੰਧ ਕੀਤਾ ਗਿਆ। ਪਕੌੜੇ ਵੀ ਬਣਦੇ ਨੇ, ਕਿਉਂਕਿ ਸਾਡੇ ਲੋਕਾਂ ਨੂੰ ਇਸ ਗੱਲ ਦਾ ਚਾਅ ਜ਼ਿਆਦਾ ਹੈ ਕਿ ਮੁਫਤ ਦੇ ਪਕੌੜੇ, ਮੁਫਤ ਦੀਆਂ ਰੋਟੀਆਂ, ਮੁਫਤ ਦੀ ਬਰਫੀ ਜਿਹੜੀ ਹੈ ਉਹ ਉਹ ਸ਼ਾਇਦ ਵੋਟਾਂ ਦਾ ਆਧਾਰ ਬਣ ਜਾਏ। ਇਸ ਚੀਜ਼ ਤੋਂ ਉੱਪਰ ਉੱਠਣ ਦੀ ਲੋੜ ਹੈ। ਆਪਣੀ ਨਿੱਜੀ ਵੋਟ ਦਾ ਦੀ ਵਰਤੋਂ ਆਪਣੇ ਪੱਧਰ ਤੇ ਕਰੋ। ਆਪਣੇ ਦੇਸ਼ ਪ੍ਰਤੀ, ਆਪਣੇ ਪ੍ਰਾਂਤ ਪ੍ਰਤੀ, ਆਪਣੇ ਖੇਤਰ ਪ੍ਰਤੀ, ਆਪਣੇ ਸ਼ਹਿਰ ਪ੍ਰਤੀ ਇਮਾਨਦਾਰ ਲੋਕਾਂ ਨੂੰ ਵੋਟਾਂ ਪਾਓ, ਜਿਹੜੇ ਲੋਕ ਤੁਹਾਡੀ ਆਵਾਜ਼ ਬਣ ਕੇ ਪਾਰਲੀਮੈਂਟ ਦੇ ਵਿੱਚ ਗੂੰਜ ਸਕਣ, ਪਾਰਲੀਮੈਂਟ ਦੇ ਵਿੱਚ ਚਰਚਾ ਕਰ ਸਕਣ। ਕਿਉਂਕਿ ਪਿਛਲੀਆਂ ਪਾਰਲੀਮੈਂਟ ਵਿੱਚ ਵੇਖਣ ਵਿੱਚ ਆਇਆ ਹੈ ਕਿ ਨੱਬੇ ਪਰਸੈਂਟ ਸੰਸਦ ਤਕਰੀਬਨ ਸੌਂ ਕੇ ਆ ਜਾਂਦੇ ਰਹੇ ਨੇ, ਤਨਖਾਹਾਂ ਲਈਆਂ, ਭੱਤੇ ਲਏ ਤੇ ਆ ਗਏ। ਉਹਨਾਂ ਨੇ ਕਦੀ ਕਿਸੇ ਬਿੱਲ ਦਾ ਤੇ ਚਰਚਾ ਨਹੀਂ ਕੀਤੀ, ਨਾ ਹੀ ਕਦੀ ਕਿਸੇ ਬਿੱਲ ਦੇ ਉੱਤੇ ਆਣ ਕੇ ਆਪਣੇ ਵਿਚਾਰ ਦਿੱਤੇ। ਸਿਰਫ ਕੁਝ ਬੰਦਿਆਂ ਨੇ, ਇੱਕ ਜਾਂ ਦੋ ਬੰਦਿਆਂ ਨੇ ਬਿੱਲ ਪੇਸ਼ ਕੀਤਾ, ਆਪ ਹੀ ਉਹਨਾਂ ਨੇ ਉਹਦੀ ਮੈਜੋਰਟੀ ਵਿਖਾਤੀ ਤੇ ਬਿਨਾਂ ਹੱਥ ਖੜੇ ਕੀਤਿਆਂ, ਬਿਨਾਂ ਕੋਈ ਵੋਟਿੰਗ ਹੋਇਆਂ ਬਿੱਲ ਪਾਸ ਹੁੰਦੇ ਰਹੇ। ਮਾਨਯੋਗ ਰਾਸ਼ਟਰਪਤੀ ਉਹਨਾਂ ਦੀਆਂ ਮਨਜ਼ੂਰੀਆਂ ਦੇਈ ਗਏ। ਇਹ ਵੇਖਣ ਦੇ ਵਿੱਚ ਕਦੀ ਵੀ ਧਿਆਨ ਨਹੀਂ ਕੀਤਾ ਕਿ ਕੀ ਇਹਨਾਂ ਬਿੱਲਾਂ ਜਾਂ ਇਹਨਾਂ ਕਾਨੂੰਨਾਂ ਜਾਂ ਇਹਨਾਂ ਇਹਨਾਂ ਜੋ ਵੀ ਕਾਰਵਾਈ ਵਿਧਾਨ ਸਭਾ ਵਿੱਚ ਹੋਈ ਹੈ ਜਾਂ ਪਾਰਲੀਮੈਂਟ ਦੇ ਵਿੱਚ ਹੁੰਦੀ ਹੈ, ਉਹਦੇ ਵਿੱਚ ਲੋਕਾਂ ਦਾ ਹਿੱਤ ਕੀ ਹੈ, ਰਾਸ਼ਟਰ ਦਾ ਹਿੱਤ ਕੀ ਹੈ, ਰਾਸ਼ਟਰ ਦੇ ਦੀ ਸੰਸਦ ਦੇ ਵਿੱਚ ਭੇਜੇ ਹੋਏ ਨੁਮਾਇੰਦੇ ਕਿਸ ਲੈਵਲ ਤੇ ਗੱਲ ਕਰਦੇ ਨੇ, ਕੀ ਉਹਨਾਂ ਦੀ ਇਹਨਾਂ ਬਿੱਲਾਂ ਪ੍ਰਤੀ ਰਾਸ਼ਟਰਪਤੀ ਨੂੰ ਸੋਚਣਾ ਚਾਹੀਦਾ, ਮਾਨਯੋਗ ਰਾਸ਼ਟਰਪਤੀ ਨੂੰ ਨਿਗਾਹ ਰੱਖਣੀ ਚਾਹੀਦੀ ਹੈ, ਸਪੀਕਰ ਨੂੰ ਨਿਗਾਹ ਰੱਖਣੀ ਚਾਹੀਦੀ ਹੈ, ਮਾਨਯੋਗ ਸੁਪਰੀਮ ਕੋਰਟ ਨੂੰ ਨਿਗਾਹ ਰੱਖਣੀ ਚਾਹੀਦੀ ਹੈ ਕਿ ਜਦ ਇਹ ਬਿੱਲ ਵਿਧਾਨ ਸਭਾ ਜਾਂ ਪਾਰਲੀਮੈਂਟ ਦੇ ਵਿੱਚ ਪਾਸ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜੇ ਨੁਮਾਇੰਦੇ ਨੇ ਲੋਕਾਂ ਦੇ, ਉਹਨਾਂ ਦੀ ਕਿੰਨੀ ਕੁ ਸ਼ਮੂਲੀਅਤ ਹੈ, ਉਹ ਆਪਣੇ ਕਿਹੜੇ ਵਿਚਾਰ ਨੇ ਜਿਹੜੇ ਉਸ ਬਿੱਲ ਦੇ ਬਾਰੇ ਦੇ ਰਹੇ ਨੇ। ਇਹ ਬਹੁਤ ਜ਼ਰੂਰੀ ਹੈ ਕਿ ਹਰ ਵਿਅਕਤੀ ਨੂੰ ਉਸ ਵਿਸ਼ੇ ਤੇ ਬੋਲਣ ਦੀ ਇਜਾਜ਼ਤ ਕੀ ਲੋੜ ਹੈ।
ਅਦਰਵਾਈਜ਼ ਕਿਉਂਕਿ ਜਿਹੜਾ ਜਿਹੜਾ ਸਿਸਟਮ ਲੋਕਤੰਤਰ ਦਾ ਹੈ, ਉਹ ਇੱਕ ਮਖੌਟਾ ਬਣ ਕੇ ਰਹਿ ਜਾਏਗਾ। ਇੱਕ ਦੋ ਵਿਅਕਤੀ ਨੇ, ਇੱਕ ਦੋ ਵਿਰੋਧੀ ਧਿਰ ਦੇ ਬੰਦੇ ਨੇ ਜਿਹੜੇ ਆਪਸ ਵਿੱਚ ਨੋਕ ਝੋਕ ਕਰਦੇ ਨੇ, ਇੱਕ ਦੂਜੇ ਨੂੰ ਮਖੌਲ ਕਰਦੇ ਨੇ, ਟਿਚਰਾਂ ਕਰਦੇ ਨੇ, ਤੇ ਬਿੱਲ ਬਹੁਮਤ ਕਿਉਂਕਿ ਹੁੰਦਾ ਹੈ ਸਰਕਾਰਾਂ ਦੇ ਕੋਲ, ਪਾਸ ਹੋ ਜਾਂਦਾ ਹੈ। ਇਸ ਵੇਲੇ ਭਾਰਤ ਨੂੰ ਬਚਾਉਣ ਲਈ ਬਹੁਤ ਜ਼ਰੂਰੀ ਹੈ ਕਿ ਜਿਹੜੀ ਪਾਰਲੀਮੈਂਟ ਹੈ, ਅਸੈਂਬਲੀ ਜਿਹੜੀ ਬਣਨੀ ਹੈ, ਲੋਕ ਸਭਾ ਬਣਨੀ, ਉਹਦੇ ਵਿੱਚ ਵਿਰੋਧੀ ਧਿਰ ਸਟਰੋਂਗ ਹੋਵੇ। ਸਰਕਾਰ ਕਿਸੇ ਦੀ ਵੀ ਆਵੇ, ਸਰਕਾਰ ਦਾ ਫੈਸਲਾ ਚਾਰ ਤਰੀਕ ਨੂੰ ਲੋਕਾਂ ਨੇ ਕਰਨਾ ਹੈ। ਜਿਹੜੀਆਂ ਚਰਚਾ ਮਾਨਯੋਗ ਅਦਾਲਤਾਂ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਜਾਂ ਚੋਣ ਕਮਿਸ਼ਨ ਦੇ ਸਾਹਮਣੇ ਚੋਣ ਦੌਰਾਨ ਕੀਤੇ ਘਪਲਿਆਂ ਬਾਰੇ ਆਉਂਦੀਆਂ ਹਨ, ਉਹਨਾਂ ਤੇ ਵਿਚਾਰ ਕਰਨਾ ਵੀ ਬਹੁਤ ਜ਼ਰੂਰੀ ਹੈ। ਅੱਜ ਦੇ ਐਪੀਸੋਡ ਦੇ ਵਿੱਚ ਮੈਂ ਇਸ ਗੱਲ ਤੇ ਐਪੀਸੋਡ ਨੂੰ ਖਤਮ ਕਰਦਾ ਹਾਂ ਕਿ ਰਾਤ ਭਰ ਤੂਤਾਂ ਦੀਆਂ ਟਾਹਣੀਆਂ ਕੁਛ ਵਜਨ ਨਾਲ, ਕੁਛ ਲਾਰਿਆਂ ਨਾਲ ਝੁਕਦੀਆਂ ਰਹੀਆਂ, ਸਿਧਾਂਤ ਟੁੱਟਦੇ ਰਹੇ, ਵਿਸ਼ਵਾਸ ਖਤਮ ਹੁੰਦੇ ਰਹੇ, ਰਿਸ਼ਤੇਦਾਰੀਆਂ ਪਰਦੇਦਾਰੀਆਂ ਬਣ ਕੇ ਸੰਸਾਰ ਨੂੰ ਲੁੱਟਦੀਆਂ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।